ਨਾਮ ਹੈ ਵੀਰੇ?
ਮੇਰਾ ਨਾਮ ਮਨਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ।
ਜਿਹੜੀ ਇਹ ਹੱਤਿਆ ਹੋਈ ਹੈ, ਕੀ ਮਸਲਾ ਹੈ ਸਾਰੀ?
ਇਹ ਹੱਤਿਆ ਹੋਈ ਹੈ ਜੀ, ਹਰਜਿੰਦਰ ਸਿੰਘ ਸੀ ਮੁੰਡਾ, ਉਹਦੀ ਪਤਨੀ ਸੀ ਵੀਰਪਾਲ ਕੌਰ। ਉਹ ਕਾਫੀ ਸਮੇਂ ਤੋਂ ਘਰੇ ਕਲੇਸ਼ ਚੱਲਦਾ ਸੀ। ਕਲੇਸ਼ ਚੱਲਦਾ ਕਰਕੇ ਉਹ ਜ਼ਮੀਨ ਸੀ ਇਹਨਾਂ ਕੋਲੇ 2 ਕਿੱਲੇ, ਦੋਏ ਮਾਂ ਪੁੱਤਾਂ ਕੋਲੇ ਕਿੱਲਾ ਕਿੱਲਾ। 3.5 ਕਿੱਲੇ ਪਹਿਲਾਂ ਇਹਨਾਂ ਨੇ ਉਹਦੇ ਨਾਂ ਕਰਾਤੇ ਸੀ, ਉਹਦੇ ਮੁੰਡੇ ਤੇ ਉਹਦੇ ਦੋਵਾਂ ਦੇ ਨਾਂ। ਉਹ ਹੁਣ ਜਿਹੜੇ 2 ਕਿੱਲੇ ਰਹਿੰਦੀ ਸੀ, ਉਹ ਵੀ ਇਹਨਾਂ ਨੂੰ ਕਹਿੰਦੀ ਸੀ ਵੀ ਮੇਰੇ ਨਾਂ ਕਰਾ ਕੇ ਤੁਸੀਂ ਇਹ ਘਰ ਛੱਡ ਕੇ ਜਾਓ ਇੱਥੋਂ, ਆਪਦਾ ਕਿਤੇ ਕਿਰਾਏ ਤੇ ਰਹੋ, ਇਹ ਘਰ ਦੇ ਵਿੱਚ ਮੈਂ ਰਹਿਣਾ ਗਾ। ਉਹ ਜਿਹੜੀ ਹਰਜਿੰਦਰ ਸਿੰਘ ਦੀ ਮਾਂ ਸੀ, ਉਹ 'ਤੇ ਵੀ ਬਹੁਤ ਅੱਤਿਆਚਾਰ ਢਾਉਂਦੀ ਸੀ। ਕਿਤੇ ਉਹਦੀ ਖੰਡ 'ਚ ਯੂਰੀਆ ਰੇਹਰ ਲਾਤਾ, ਕਿਤੇ ਉਹਨੂੰ ਕਮਰੇ 'ਚ ਬੰਦ ਕਰਕੇ ਅੰਦਰ ਪਾਥੀਆਂ ਦੀ ਧੂੰਈ ਪਾ ਕੇ ਬਾਹਰੋਂ ਗੇਟ ਲਾਤਾ, ਕਿਤੇ ਉਹਨੂੰ ਕੁੱਟਿਆ, ਚੱਪਲਾਂ ਮਾਰੀਆਂ ਸਿਰ 'ਚ, ਬਹੁਤ ਅੱਤਿਆਚਾਰ ਜ਼ਿਆਦਾ ਕਰਦੀ ਸੀ ਉਹਦੇ 'ਤੇ। ਹੁਣ ਆਖਰ ਨੂੰ ਇਹਨਾਂ ਦਾ ਲਾਸਟ ਤੇ ਆ ਕੇ ਜਦੋਂ ਜ਼ਮੀਨ ਉਹਨੇ ਨਹੀਂ ਕਰਾਈ ਨਾ, ਕੁਛ ਵੀ ਨਹੀਂ ਕਰਾਇਆ, ਫਿਰ ਉਹਨੇ ਆਪਦੇ ਪਿੰਡੋਂ ਬੰਦੇ ਸੱਦ ਕੇ ਆਪਦੇ ਸਾਰੇ ਤੇ ਰਾਤ ਨੂੰ ਨਸ਼ੇ 'ਚ ਸੀ ਹਾਲਤ, ਪੈਗ ਪੁੱਗ ਲਾਉਂਦਾ ਸੀ, ਦਾਰੂ ਦੂਰੂ ਪੀ ਲੈਂਦਾ ਸੀ, ਹਾਲਤ 'ਚ ਰਾਤ ਨੂੰ ਕਤਲ ਕਰਤਾ ਉਹਦਾ।
ਜਿਹੜਾ ਮ੍ਰਿਤਕ ਹੈ, ਕੀ ਕੰਮ ਕਰਦਾ ਸੀ?
ਇਹ ਤਾਂ ਖੇਤੀ ਕਰਦਾ ਸੀ ਮ੍ਰਿਤਕ ਸੀ ਜਿਹੜਾ, ਹਾਂ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਨੇ ਉਹ ਬਚਣੇ ਨਹੀਂ ਚਾਹੀਦੇ, ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਜਾਵੇ ਤੇ ਉਮਰ ਕੈਦ।
ਮੇਰਾ ਰੂੜੇਕੇ ਕਲਾਂ ਪਿੰਡ ਹੈ ਜੀ। ਜਿਹੜਾ ਹਰਜਿੰਦਰ ਸਿੰਘ ਦਾ ਜਿਹਦਾ ਕਤਲ ਹੋਇਆ ਜੀ, ਉਹ ਮੇਰੇ ਚਾਚੇ ਦਾ ਮੁੰਡਾ ਸਕੇ ਦਾ। ਇਹਦਾ ਘਰ ਵਾਲੀ ਨਾਲ ਮਾੜਾ ਮੋਟਾ ਪਹਿਲਾਂ ਘਰ ਵਾਲੀ ਦਾ ਰੌਲਾ ਚੱਲਦਾ ਸੀਗਾ, ਬਾਹਲਾ ਨਹੀਂ ਚੱਲਦਾ ਸੀ, ਮਤਲਬ ਉਹ ਠੇਕਾ ਠੂਕਾ ਲੈ ਲੈਂਦੀ ਸੀ, ਦੇ ਦਿੰਦਾ ਸੀ। ਮਤਲਬ 5.5 ਕਿੱਲੇ ਕੁੱਲ ਇਹਨਾਂ ਕੋਲੇ ਪੈਲੀ ਹੈ, ਜਿਹ 'ਚੋਂ ਉਹ 3.5 ਕਿੱਲੇ ਲੈ ਚੁੱਕੀ ਹੈ। ਹੁਣ ਉਹ ਇਹਨੂੰ ਪ੍ਰੈਸ਼ਰਾਈਜ਼ ਕਰਦੀ ਸੀ ਵੀ ਜਿਹੜੇ 2 ਕਿੱਲੇ ਤੇਰੇ ਤੇ ਤੇਰੀ ਮਾਂ ਨੂੰ ਜ਼ਮੀਨ ਆ, ਉਹ ਮੈਨੂੰ ਦੇ। ਵੀ ਪਹਿਲਾਂ ਵੀ ਇਹਨੂੰ ਕਹਿੰਦੀ ਸੀ ਵੀ ਨਹੀਂ, ਤੇਰਾ ਮੈਂ ਡੰਡਾ ਵੱਢ ਦੂੰਗੀ। ਇਹਨਾਂ ਨੇ ਹੁਣ ਪਲਾਨ ਬਣਾ ਕੇ 4 ਕੁ ਵਜੇ ਆਏ ਨੇ, ਮਤਲਬ ਸਹੁਰਾ ਪਰਿਵਾਰ ਇਹਦੇ, ਤੇ ਜਿਹਦੇ ਵਿੱਚੋਂ ਤਿੰਨ ਬੰਦੇ ਅਰੈਸਟ ਕੀਤੇ ਨੇ, ਮੁੰਡਾ ਫਰਾਰ ਹੈ। ਮੁੰਡੇ ਦੇ ਨਾਲ ਜਿਹੜੇ ਹੋਰ ਬੰਦੇ ਨੇ, ਮਤਲਬ ਉਹ ਮੁੰਡਾ ਦੱਸੂਗਾ ਪੇਸ਼ ਹੋਣ ਤੇ ਵੀ ਕਿਹੜੇ ਉਹਦੇ ਨਾਲ ਨੇ। ਕਤਲ ਮਤਲਬ ਇਹ ਸਾਰਾ ਪਲਾਨ ਬਣਾ ਕੇ ਕੀਤਾ ਗਿਆ ਹੈਗਾ।
ਰੂੜੇਕੇ ਕਲਾਂ।
ਇਹ ਮਸਲਾ ਇਹ ਹੈ ਵੀ ਰੂੜੇਕੇ ਕਲਾਂ ਵਿਖੇ ਹਰਜਿੰਦਰ ਸਿੰਘ ਪੁੱਤਰ ਨਛੱਤਰ ਸਿੰਘ ਦਾ ਕਤਲ ਹੋ ਗਿਆ। ਇਹ ਕਤਲ ਇਹਦੇ ਘਰ ਵਾਲੀ ਵੀਰਪਾਲ ਕੌਰ, ਸੱਸ ਰਾਣੀ ਕੌਰ ਤੇ ਸਹੁਰਾ ਦੁੱਲਾ ਸਿੰਘ ਤੇ ਇਹਦਾ ਬੇਟਾ ਹੈਗਾ ਮਤਲਬ ਜਸਪ੍ਰੀਤ ਸਿੰਘ, ਇਹਨਾਂ ਨੇ ਮਤਲਬ ਇਹਦਾ ਕਤਲ ਕਰਤਾ। ਤੇ ਇਹਨਾਂ ਦੇ ਘਰੇ ਲੜਾਈ ਝਗੜਾ ਰਹਿੰਦਾ ਸੀ, ਜਿਹਦੇ ਸਬੰਧ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਧਾਰਾ 103 BNS ਦੇ ਤਹਿਤ, ਜਿਹਦੇ ਵਿੱਚ ਵੀਰਪਾਲ ਕੌਰ, ਰਾਣੀ ਕੌਰ ਤੇ ਦੁੱਲਾ ਸਿੰਘ ਨੂੰ ਅਰੈਸਟ ਕਰ ਲਿਆ। ਇੱਕ ਇਹਦਾ ਬੇਟਾ ਅਰੈਸਟ ਕਰਨ ਵਾਲਾ ਰਹਿੰਦਾ ਹੈ।